ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ ਸੋਲਾਂ, ਦਿੱਤੀ ਚਾਪ A B ਦੇ ਬਾਹਰ ਦਿੱਤੇ ਹੋਏ ਬਿੰਦੂ E ਤੋਂ ਬਿਨਾਂ ਕੇਂਦਰ ਪ੍ਰਤੀਤ ਕੀਤੇ ਚਾਪ ਦੀ ਛੋਹਤ ਰੇਖਾ ਖਿੱਚੋ।
ਇਸ ਪ੍ਰਸ਼ਨ ਦੇ ਹੱਲ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਚਾਪ A B ਲੈ ਲੈਣੀ ਆ। ਅਤੇ ਫਿਰ A B ਨੂੰ ਮਿਲਾ ਕੇ ਅੱਗੇ ਵਧਾ ਲੈਣਾ ਡਾਟਡ ਲਾਈਨ ਦੇ ਨਾਲ। ਤੇ ਇਸੇ ਲਾਈਨ ਦੇ ਉੱਪਰ ਇੱਕ ਪੁਆਇੰਟ E ਲੈ ਲੈਣਾ ਆਪਾਂ ਨੇ। ਹੁਣ ਆਪਾਂ ਨੇ ਜਿਹੜੀ E B ਰੇਖਾ, ਆਹ ਵਾਲੀ ਰੇਖਾ, ਇਹਦਾ ਆਪਾਂ ਨੇ ਅੱਧ ਕਰਨਾ। ਅੱਧ ਤੋਂ ਵੱਧ ਪ੍ਰਕਾਰ ਖੋਲ ਕੇ B ਤੇ ਰੱਖ ਕੇ ਇੱਕ ਚਾਪ ਲਗਾਉਣੀ ਆ। ਅਤੇ ਫਿਰ E ਤੇ ਰੱਖ ਕੇ ਇੱਕ ਵਾਰ ਚਾਪ ਲਗਾਉਣੀ ਆ। ਜਿੱਥੇ ਚਾਪਾਂ ਕੱਟਦੀਆਂ ਨੇ ਉੱਥੋਂ ਆਪਾਂ ਨੇ ਲੰਬ ਖਿੱਚ ਲੈਣਾ। ਉਸ ਤੋਂ ਬਾਅਦ ਜਿਹੜਾ ਆਹ ਵਾਲਾ ਪੁਆਇੰਟ ਆ, ਇਹਦਾ ਨਾਮ ਆਪਾਂ ਨੇ O ਰੱਖ ਦੇਣਾ। ਫਿਰ ਅਸੀਂ O ਤੋਂ B ਜਿੰਨੀ ਪ੍ਰਕਾਰ ਖੋਲ੍ਹਣੀ ਆ ਅਤੇ ਇੱਕ ਅਰਧ ਚੱਕਰ ਲਾ ਦੇਣਾ। ਫਿਰ ਜਿਹੜਾ ਪੁਆਇੰਟ A ਆ, ਇਹਦੇ ਤੇ ਅਸੀਂ ਲੰਬ ਖਿੱਚਣਾ, ਮਤਲਬ ਨੱਬੇ ਡਿਗਰੀ ਦਾ ਕੋਣ ਬਣਾਉਣਾ। ਉਹਦੇ ਵਾਸਤੇ ਅਸੀਂ ਪ੍ਰਕਾਰ ਖੋਲਾਂਗੇ ਜਿੰਨੀ ਮਰਜ਼ੀ, A ਤੇ ਰੱਖਾਂਗੇ, ਇਸ ਤਰ੍ਹਾਂ ਨਾਲ ਅਸੀਂ ਚਾਪ ਲਗਾਵਾਂਗੇ। ਇੱਥੋਂ ਰੱਖ ਕੇ ਇੱਧਰ ਕੱਟਾਂਗੇ, ਇੱਥੋਂ ਰੱਖ ਕੇ ਇੱਥੇ ਕੱਟਾਂਗੇ ਤੇ ਫਿਰ ਇੱਥੇ ਵੀ ਕੱਟ ਦਾਂਗੇ ਤੇ ਇੱਥੋਂ ਰੱਖ ਕੇ ਇੱਧਰ ਵੀ ਕੱਟ ਦਾਂਗੇ। ਇਹਨਾਂ ਨੂੰ ਅਸੀਂ ਮਿਲਾ ਦਾਂਗੇ।
ਜਿੱਥੇ ਇਹ ਵਾਲਾ ਲੰਬ ਅਰਧ ਚੱਕਰ ਨੂੰ ਕੱਟਦਾ, ਉਹਦਾ ਨਾਮ ਅਸੀਂ C ਰੱਖ ਦਾਂਗੇ। ਫਿਰ ਅਸੀਂ E ਤੋਂ C ਜਿੰਨੀ ਪ੍ਰਕਾਰ ਖੋਲਾਂਗੇ ਅਤੇ ਇੱਕ ਚਾਪ ਲਗਾਵਾਂਗੇ, ਜਿਹੜੀ ਸਾਡੀ A B ਚਾਪ ਨੂੰ ਤੇ ਕੱਟੂਗੀ। ਫਿਰ ਅਸੀਂ E ਤੇ D ਨੂੰ ਮਿਲਾ ਦਾਂਗੇ। ਇਹ ਸਾਡੇ ਕੋਲ ਚਾਪ ਨੂੰ ਛੂੰਹਦੀ ਹੋਈ ਇੱਕ ਰੇਖਾ ਮਿਲ ਜੇਗੀ। ਹੁਣ ਅਸੀਂ ਆਹ ਵਾਲੀ ਚਾਪ ਅਤੇ ਆਹ ਵਾਲੀ ਰੇਖਾ ਤੋਂ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਨੂੰ ਡਾਟਡ ਕਰ ਦੇਣਾ। ਇਹਨੂੰ ਵੀ ਡਾਟਡ ਕਰ ਦਿੰਦੇ ਹਾਂ। ਲੰਬ ਨੂੰ ਵੀ ਡਾਟਡ ਕਰ ਦਿੰਦੇ ਹਾਂ। ਇਹਨਾਂ ਨੇ E ਤੇ C ਨੂੰ ਵੀ ਮਿਲਾਇਆ, ਉਹਨੂੰ ਵੀ ਡਾਟਡ ਕਰ ਦਿੰਦੇ ਹਾਂ। ਤੇ ਜਿਹੜੀ ਸਾਡੀ ਆਹ ਵਾਲੀ ਆਰਕ ਆ, ਇਹਨੂੰ ਵੀ ਅਸੀਂ ਡਾਟਡ ਕਰ ਦਿੰਦੇ ਹਾਂ। ਜੇ ਅਸੀਂ ਇਹਨਾਂ ਨੂੰ ਪਹਿਲਾਂ ਹੀ ਡਾਟਡ ਮਾਰਦੇ ਹਾਂ, ਫਿਰ ਉਹਦੇ ਨਾਲ ਜਦੋਂ ਸਾਡੇ ਬਿੰਦੂ ਮਿਲਦੇ ਨੇ ਤਾਂ ਕਈ ਵਾਰ ਉਹ ਇਹੋ ਜਿਹੀ ਜਗ੍ਹਾ 'ਤੇ ਬਿੰਦੂ ਆ ਜਾਂਦੇ ਨੇ ਜਿੱਥੋਂ ਖਾਲੀ ਜਗ੍ਹਾ ਹੁੰਦੀ ਆ, ਤੇ ਇਸ ਕਰਕੇ ਸਾਡੀ ਪ੍ਰਸੀਜਨ ਪੂਰੀ ਨਹੀਂ ਮਿਲਦੀ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਨੂੰ ਬਾਅਦ ਵਿੱਚ ਡਾਟਡ ਕਰ ਦੇਣਾ ਚਾਹੀਦਾ ਹੈ। ਵੈਸੇ ਤਾਂ ਜੇ ਸਾਡੀਆਂ ਕੰਸਟਰਕਸ਼ਨ ਲਾਈਨਸ ਬਿਲਕੁਲ ਹਲਕੀਆਂ ਲੱਗੀਆਂ ਹੋਣਗੀਆਂ ਤਾਂ ਸਾਨੂੰ ਡਾਟਡ ਕਰਨ ਦੀ ਲੋੜ ਨਹੀਂ ਹੈ, ਪਰ ਫਿਰ ਵੀ ਪੇਪਰ ਦੇ ਵਿੱਚ ਸਾਡੇ ਨੰਬਰ ਨਾ ਕੱਟੇ ਜਾਣ, ਇਸ ਕਰਕੇ ਅਸੀਂ ਕੰਸਟਰਕਸ਼ਨ ਲਾਈਨ ਨੂੰ ਡਾਟਡ ਕਰ ਦੇਣਾ ਹੈ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।